ਜਿਹੜੀ ਅੱਜ ਕੱਲ੍ਹ ਪੰਜਾਬ ਕਾਂਗਰਸ ਦੇ ਵਿੱਚ ਇਕਜੁੱਟਤਾ ਦਾ ਮਾਹੌਲ ਚੱਲ ਰਿਹਾ, charanjit singh channi ਜਿਹੜੇ ਸਾਬਕਾ ਮੁੱਖ ਮੰਤਰੀ, ਉਹਨਾਂ ਦੇ ਘਰੇ ਮਿਲਣੀ ਵੀ ਹੋ ਰਹੀ ਹੈ ਕਾਂਗਰਸੀਆਂ ਦੀ, ਤੇ ਤੁਹਾਨੂੰ ਕੀ ਲੱਗਦਾ ਕਿ ਕਾਂਗਰਸ ਪਾਰਟੀ ਕਿਵੇਂ ਇਕਜੁੱਟ ਹੋ ਜਾਊਗੀ ਹੁਣ?
ਇਕਜੁੱਟ ਕਿਹੜੇ ਮਹੀਨੇ ਹੋਊਗੀ? ਜਿਮਨੀ ਚੋਣ ਹੋਣੀ ਹੋਈ ਆ ਤੇ ਬੁਰੀ ਤਰ੍ਹਾਂ ਹਾਰੇ ਨੇ, ਇੱਥੋਂ ਪਤਾ ਲੱਗਦਾ ਇਹਦਾ ਮਤਲਬ ਫੁੱਟ ਹੈਗੀ ਆ।
ਹਾਂਜੀ ਸਿੱਧੂ ਸਾਹਿਬ, ਜਿਹੜੀ ਅੱਜ ਕੱਲ੍ਹ ਪੰਜਾਬ ਕਾਂਗਰਸ ਦੇ ਵਿੱਚ ਇਕਜੁੱਟਤਾ ਦਾ ਮਾਹੌਲ ਚੱਲ ਰਿਹਾ, charanjit singh channi ਜਿਹੜੇ ਸਾਬਕਾ ਮੁੱਖ ਮੰਤਰੀ, ਉਹਨਾਂ ਦੇ ਘਰੇ ਮਿਲਣੀ ਵੀ ਹੋ ਰਹੀ ਹੈ ਕਾਂਗਰਸੀਆਂ ਦੀ, ਤੇ ਤੁਹਾਨੂੰ ਕੀ ਲੱਗਦਾ ਕਿ ਕਾਂਗਰਸ ਪਾਰਟੀ ਕਿਵੇਂ ਇਕਜੁੱਟ ਹੋ ਜਾਊਗੀ ਹੁਣ?
ਆ ਦੇਖੋ ਜੀ, ਜਿਹੜਾ ਪੰਜਾਬ ਦਾ ਸੂਬਾ ਉਹ ਹਮੇਸ਼ਾ ਹੀ ਏਕਤਾ ਦਾ, ਸਦਭਾਵਨਾ ਦਾ ਮਦਈ ਰਿਹਾ ਜੇਕਰ ਕੋਈ ਵੀ ਪਾਰਟੀ ਇਕਜੁੱਟ ਹੁੰਦੀ ਆ ਤਾਂ ਬੜੀ ਵਧੀਆ ਗੱਲ ਆ, ਚੰਗੀ ਗੱਲ ਆ, ਪਰ ਇਕਜੁੱਟ ਕਿਹੜੇ ਮਹੀਨੇ ਹੋਊਗੀ?
ਜੀ, ਜੀ।
ਆ ਨਵੰਬਰ ਮਹੀਨੇ ਇਹ ਤਰਨ ਤਾਰਨ ਆਪਦੀ ਫੁੱਟ ਕਾਰਨ ਚੋਣ ਹਾਰ ਕੇ ਹਟੇ ਨੇ ਜਿਮਨੀ ਚੋਣ ਹੋਣੀ ਹੋਈ ਆ ਤੇ ਬੁਰੀ ਤਰ੍ਹਾਂ ਹਾਰੇ ਨੇ।
ਜੀ।
ਜਿਹਨੂੰ ਇਹ ਕਹਿੰਦੇ ਸੀ ਵੀ ਸਾਡਾ ਵਿਧਾਨ ਸਭਾ 2027 ਦਾ ਸੈਮੀ ਫਾਈਨਲ ਆ, ਤੇ ਸੈਮੀ ਫਾਈਨਲ 'ਚੋਂ ਫਿਰ ਜਦੋਂ ਟੀਮ ਹਾਰ ਜਾਂਦੀ ਆ ਤਾਂ ਫਿਰ ਉਹ ਕਿੱਥੇ ਜਾਂਦੀ ਆ?
ਜੀ।
ਫਾਈਨਲ ਤਾਂ ਕੋਈ ਹੋਰ ਆ ਗਿਆ ਤੇ ਇਹ ਤਾਂ ਫਿਰ ਪਿੱਛੇ ਰਹਿ ਗਏ।
ਜੀ,
ਹੁਣ ਇਹ ਪਿੱਛੇ ਰਹਿ ਗਏ, ਆਪਦਾ ਮਤਲਬ ਚਿੰਤਨ ਕਰਨ ਵੀ ਸਾਡਾ ਹਾਰ ਦਾ ਕਾਰਨ ਕੀ ਆ। ਜਿਹੜੇ ਇਹ ਮਤਲਬ ਦਮਗਜੇ ਮਾਰਦੇ ਨੇ, ਅਖਬਾਰੀ ਖਬਰ ਦਾ ਚਲੋ ਆ ਜਾਂਦੀ ਆ, ਜਦੋਂ ਬੰਦਾ ਕੋਈ ਬੋਲਦਾ ਅਖਬਾਰਾਂ ਦੀ ਇੱਕ ਜ਼ਿੰਮੇਵਾਰੀ ਆ, ਉਹਨੂੰ ਛਾਪਦੇ ਨੇ, ਪਰ ਇੱਥੋਂ ਹੀ ਪਤਾ ਲੱਗਦਾ ਇਹਦਾ ਮਤਲਬ ਫੁੱਟ ਹੈਗੀ ਆ। ਜੇ ਇਹ ਖਬਰ ਲੱਗਣ ਦਾ ਕਾਰਨ ਇਹ ਬਣਿਆ ਵੀ ਇਕਜੁੱਟ ਹੈ ਹੀ ਨਹੀਂ, ਤੇ ਜਾਂ ਇਹ ਤੋਂ ਪਹਿਲਾਂ ਹਫ਼ਤਾ ਪਹਿਲਾਂ ਇਕਜੁੱਟ ਹੈ ਨਹੀਂ ਸੀ, 2 ਹਫ਼ਤੇ ਪਹਿਲਾਂ ਹੈ ਨਹੀਂ ਸੀ, ਤਾਂ ਹੀ ਖਬਰ ਲੱਗਿਆ ਇਕਜੁੱਟ ਹੋਊਗੀ ਜਾਂ ਹਾਰ ਨੇ, ਇਕਜੁੱਟ ਤਾਂ ਹੈ ਨਹੀਂ ਇਹ।
ਹਾਂਜੀ, ਹਾਂਜੀ,
ਹੁਣ ਅੱਗੇ ਕੀ ਕਰਨਾ ਚਾਹੁੰਦਾ ਇਹ, ਇਹਦੀ ਜ਼ਿੰਮੇਵਾਰੀ ਆ ਤੇ ਬਾਕੀ ਜਿਹੜੀ election ਆ 2027 ਦੀ, ਇਹ ਬਹੁਤ ਇਸ ਵਾਰੀ ਮੁਕਾਬਲੇ ਦੀ election ਆ, ਭਾਵੇਂ aam aadmi party ਆ, ਭਾਵੇਂ akalidal ਆ, ਭਾਵੇਂ ਹੋਰ ਪਾਰਟੀਆਂ ਨੇ ਪਹਿਲਾਂ ਪਾਰਟੀਆਂ ਇੱਕ ਦੂਜੇ ਦਾ ਨੁਕਸ ਕੱਢ ਦਿੰਦੀਆਂ ਕਿ ਉਹਨਾਂ ਨੇ ਚੰਗੇ ਕੰਮ ਨਹੀਂ ਕੀਤੇ, ਉਹ ਲੋਕਾਂ ਦੀਆਂ ਆਸਾਂ ਉਮੀਦਾਂ 'ਤੇ ਪੂਰਾ ਨਹੀਂ ਉਤਰੇ।
ਜੀ। ਜੀ। ਜੀ
ਅਤੇ ਹੁਣ ਸਭ ਨੂੰ ਲੋਕਾਂ ਨੇ ਪਰਖ ਲਿਆ ਅਤੇ ਲੋਕਾਂ ਨੇ ਕੰਮ ਦੇਖਣਾ। ਹੁਣ ਤਾਂ ਮਤਲਬ ਕੰਮ ਦੇ ਨਿਬੇੜੇ ਹੋਣਗੇ। ਇਕਜੁੱਟ ਤਾਂ ਹੋ ਜੇ ਤਾਂ ਪਾਰਟੀ ਨੂੰ ਲਾਭ ਹੋਊਗਾ, ਪਰ ਇਕਜੁੱਟ ਤਾਂ ਨਹੀਂ ਹੈਗੇ ਕਿਉਂਕਿ ਜਿਹੜੇ ਇੱਥੋਂ ਦੇ ਸੂਬੇ ਦੇ ਮਾਨਯੋਗ ਸੂਬਾ ਪ੍ਰਧਾਨ ਨੇ ਵੜਿੰਗ ਸਾਹਿਬ, ਉਹ ਦੇਖ ਲਓ ਵੀ ਉਹਨਾਂ ਨੇ ਤਰਨ ਤਾਰਨ ਚੋਣ ਦੇ ਵਿੱਚ ਕੀ ਬੋਲਿਆ ਜਿਹੜੀ ਕਿ ਸਾਡੇ ਬਹੁਤ ਵੱਡਾ ਵੋਟ ਬੈਂਕ ਆ ਦਲਿਤ ਭਾਈਚਾਰੇ ਬਾਰੇ ਉਹਨਾਂ ਦੀਆਂ ਮਤਲਬ ਜਿਹੜੀਆਂ ਟਿੱਪਣੀਆਂ ਸੀਗੀਆਂ ਬਹੁਤ ਹੀ ਨਿੰਦਣਯੋਗ ਸੀਗੀਆਂ।
ਹਾਂਜੀ, ਜੀ,
ਹੁਣ ਪਾਰਟੀ 'ਚ ਨਿੰਦਿਆ ਵੀ ਆਈ ਆ, ਤੇ ਇਸ ਲਈ ਮਤਲਬ ਕੋਈ ਇਕਜੁੱਟਤਾ ਦਾ ਮਤਲਬ ਨਹੀਂ ਬਣਦਾ। ਪਾਰਟੀ ਜਿਸ ਤਰ੍ਹਾਂ ਮਤਲਬ ਤਰਨ ਤਾਰਨ ਹਾਰੀ ਆ, ਬੁਰੀ ਤਰ੍ਹਾਂ ਹਾਰੂਗੀ, ਇਹਦਾ ਕੋਈ ਬੇਸ ਨਹੀਂ ਹੈਗਾ।
ਜੀ,
ਇਹਨਾਂ ਨੂੰ ਸਿਰਫ ਇੱਕ ਹੋੜ ਲੱਗੀ ਆ, ਮੈਂ ਮੁੱਖ ਮੰਤਰੀ ਬਣ ਜਾ। ਮੁੱਖ ਮੰਤਰੀ ਦੀ ਪੋਸਟ ਸਭ ਨੂੰ ਚੰਗੀ ਲੱਗਦੀ ਆ, ਪਰ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੁਹਾਨੂੰ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਮੁਖੀ ਬਣਨਾ ਪਊਗਾ, ਪੰਜਾਬ ਦੇ ਲੋਕਾਂ ਦੇ ਦਿਲਾਂ ਦੀ ਗੱਲ ਸੁਣਨੀ ਪਊਗੀ।
ਹਾਂਜੀ,
ਸੂਬੇ ਬਾਰੇ ਤੁਹਾਡੀਆਂ ਪਾਲਿਸੀਆਂ ਕੀ ਨੇ, ਸੂਬੇ ਬਾਰੇ ਕਰਨਾ ਕੀ ਚਾਹੁੰਦੇ ਹੋ, ਜਾਂ ਤੁਹਾਡਾ ਪੁਰਾਣਾ ਸਿਲੇਬਸ ਕੀ ਆ, ਕੀ ਕੀਤਾ। ਜਿਹੜੇ ਇਹਨਾਂ ਦੇ ਮੁੱਖ ਕਾਂਗਰਸੀ ਸੀ, ਮੁੱਖ ਮੰਤਰੀ ਬਣੇ ਤੇ ਮੁੱਖ ਮੰਤਰੀ ਬਣਨ ਜੋਗੇ ਜਾਖੜ ਸਾਹਿਬ ਤੇ ਸਾਬਕਾ ਮੁੱਖ ਮੰਤਰੀ ਰਾਜਾ ਸਾਹਿਬ, ਉਹ ਤੇ ਇਹਨਾਂ ਨੂੰ ਛੱਡ ਗਏ। ਹੁਣ ਇਕਜੁੱਟਤਾ ਕਿਹਦੇ ਨਾਲ ਕਰਨੀ ਆ, ਇਹ ਆਪਣਾ ਮਤਲਬ ਚੱਜ ਨਾਲ ਮਤਲਬ ਵਿਚਾਰ ਕਰ ਲੈਣ।
ਤੇ ਤੁਹਾਨੂੰ ਲੱਗਦਾ ਕਿ charanjit singh channi ਜਿਹੜੇ ਉਹ ਇਕਜੁੱਟ ਕਰਨ ਦੇ ਵਿੱਚ ਕਾਮਯਾਬ ਹੋ ਜਾਣਗੇ?
ਦੇਖੋ, ਚੰਨੀ ਦੀ ਜਿਹੜੀ ਮਤਲਬ ਪਰਸਨੈਲਿਟੀ ਆ, ਇਹਨਾਂ ਬਾਕੀਆਂ ਨਾਲੋਂ ਭਿੰਨ ਆ ਥੋੜ੍ਹੀ ਜਿਹੀ।
ਹਾਂਜੀ।
ਉਹ ਦੋ ਕਾਰਨ, ਇੱਕ ਤਾਂ ਉਹ ਸਾਬਕਾ ਮੁੱਖ ਮੰਤਰੀ ਨੇ, ਇੱਕ ਮਤਲਬ ਉਹਨਾਂ ਦੀ ਜਿਹੜੀ ਕੰਟਰੋਵਰਸੀ ਹੈ ਜਾਂ ਹੋਰ ਕਿਸੇ ਨਾਲ ਇਸ ਤਰ੍ਹਾਂ ਦੀ ਇਹਨਾਂ ਦਿਨਾਂ 'ਚ ਪਿਛਲੇ ਸਮੇਂ 'ਚ ਨਹੀਂ ਮਤਲਬ ਕੋਈ ਉੱਭਰ ਕੇ ਆਈ।
ਹਾਂਜੀ। ਹਾਂਜੀ।
ਅਤੇ ਚੰਨੀ ਸਾਹਿਬ ਦੇ ਘਰ ਕੱਲ੍ਹ ਪਰਸੋਂ ਕੋਈ ਆ ਬੀਤੇ ਦਿਨ ਕੋਈ ਇਕੱਤਰਤਾ ਵੀ ਹੋਈ ਆ, ਭਾਵੇਂ ਉਹ ਕਿਸੇ ਸੋਸ਼ਲ ਸਮਾਜਿਕ ਦੇ ਆਧਾਰ 'ਤੇ ਹੋਈ ਆ। ਉਹਦੇ ਵਿੱਚ ਵੀ ਜਿਹੜੇ ਪੰਜਾਬ ਨੂੰ ਡੀਲ ਕਰਨਾ ਚਾਹੁੰਦੇ ਆ, ਪੰਜਾਬ ਨੂੰ ਲੀਡ ਕਰਨਾ ਚਾਹੁੰਦੇ ਆ, ਜਿਹੜੇ ਮਤਲਬ ਪਾਰਟੀ ਦਾ ਇੰਜਣ ਹੁੰਦੇ ਨੇ ਪ੍ਰਧਾਨ, ਉੱਥੇ ਹਾਜ਼ਰ ਨਹੀਂ ਹੋਏ।
ਹਾਂਜੀ,
ਇਸ ਲਈ ਮਤਲਬ ਚੰਨੀ ਸਾਹਿਬ ਦੀ ਕੋਸ਼ਿਸ਼ ਆ, ਹਾਈ ਕਮਾਂਡ ਨੇ ਉਹਨਾਂ 'ਤੇ ਵਿਸ਼ਵਾਸ ਕਰਿਆ, ਲੱਗਦਾ ਵੀ ਇਸ਼ਾਰਾ ਉਹਨਾਂ ਨੂੰ ਕੋਈ, ਪਰੰਤੂ ਅਜੇ ਇੰਨਾ ਸੌਖਾ ਨਹੀਂ ਕਿਉਂਕਿ ਚੋਣ ਬਹੁਤ ਨੇੜੇ ਆ। ਇੱਕ ਸਾਲ 'ਚ ਜ਼ਿਲ੍ਹਾ ਪ੍ਰਧਾਨ ਬਣਨੇ ਨੇ, ਇਕਾਈਆਂ ਬਣਨੀਆਂ ਨੇ, ਬੜਾ ਕੰਮ ਕਰਨਾ। ਸੋ ਮਤਲਬ ਕਾਂਗਰਸ ਪਾਰਟੀ ਨੂੰ ਆਪਣੇ ਕੀਤੇ ਪਿਛਲੇ ਕੰਮਾਂ 'ਤੇ ਝਾਤੀ ਮਾਰਨ ਦੀ ਲੋੜ ਆ ਅਤੇ ਭਵਿੱਖ ਦੇ ਵਿੱਚ ਲੋਕਾਂ ਨੂੰ ਵੱਡੀ ਨਵੀਂ ਸੇਧ ਦੇਣ ਦੀ ਲੋੜ ਆ, ਤਾਂ ਠੀਕ ਆ ਸਕਦਾ, ਤਾਂ ਮੁਕਾਬਲਾ ਦੇਣਗੇ। ਪੰਜਾਬੀ ਚਾਹੁੰਦੇ ਨੇ ਮੁਕਾਬਲੇ ਪਾਰਟੀ ਹੋਣੀ ਚਾਹੀਦੀ ਆ, ਇੱਕ ਤਰਫਾ ਕੰਮ ਹੋਵੇ ਨਾ।
ਜੀ। ਜੀ।
ਹਾਂਜੀ।
ਤੇ ਇੱਕ ਜਿਹੜੇ ਪਿੱਛੇ ਜੇ ਪ੍ਰਧਾਨ ਦੀ ਵੀ ਗੱਲ ਚੱਲੀ ਸੀਗੀ, ਕਾਂਗਰਸ ਪਾਰਟੀ ਦਾ ਪ੍ਰਧਾਨ ਕਿਹਨੂੰ ਲਾਇਆ ਜਾਵੇ ਜਾਂ ਗੱਲ ਕਰ ਰਹੇ ਸੀਗੇ।
ਹਾਈ ਕਮਾਂਡ ਫੈਸਲਾ ਨਹੀਂ ਕਰ ਸਕੀ ਕੋਈ ਅਜੇ ਤੱਕ।
ਹਾਂਜੀ।
ਜਿਹੜੇ ਮੌਜੂਦਾ ਪ੍ਰਧਾਨ ਨੇ ਉਹ ਤਾਂ ਲਾਏ ਤਾਂ ਹੋਏ ਨੇ, ਉਹਨਾਂ ਦੇ ਵੀ ਮਤਲਬ ਸਹਿਮਤੀ ਹੈ ਨਹੀਂ ਅੰਦਰੋਂ, ਅਤੇ ਜਿਹੜੇ ਬਣਨਾ ਚਾਹੁੰਦੇ ਨੇ ਉਹਨਾਂ ਦੇ ਵੀ ਕੋਈ ਨਾ ਕੋਈ ਹੋਰ ਤਰ੍ਹਾਂ ਦੀਆਂ ਗੱਲਾਂ ਨੇ।
ਹਾਂਜੀ। ਜੀ।
ਮਤਲਬ ਹਾਈ ਕਮਾਂਡ ਦੇ ਜਿਹੜੇ ਮਤਲਬ ਪੈਰਾਮੀਟਰ ਨੇ ਉਹ ਬੜੇ ਵੱਖਰੇ ਨੇ। ਹਾਈ ਕਮਾਂਡ ਨੇ ਪ੍ਰਧਾਨ ਦੇ ਵਿੱਚੋਂ ਮੁੱਖ ਮੰਤਰੀ ਕੱਢਣਾ, ਮੁੱਖ ਮੰਤਰੀ ਪ੍ਰਧਾਨ ਨਿਕਲਦਾ।
ਜੀ।
ਸੋ ਪ੍ਰਧਾਨ ਪਾਰਟੀ ਦਾ, ਸੂਬੇ ਦਾ, ਕਿਸੇ ਵੀ ਸੰਸਥਾ ਦਾ ਇੰਜਣ ਹੁੰਦਾ।
ਜੀ। ਜੀ।
ਜੇ ਇੰਜਣ ਨਾ ਇਹ ਤੋਂ ਵਧੀਆ ਚੁਣਿਆ ਗਿਆ ਤਾਂ ਡੱਬੇ ਖੜਕਦੇ ਨੇ, ਖੜਕੀ ਜਾਣਗੇ, ਪਹਿਲਾਂ ਵੀ ਖੜਕਦੇ ਰਹੇ ਨੇ।
ਜੀ।
ਸੋ ਉਮੀਦ ਆ ਵੀ ਉਹ ਦੇਣ ਵਧੀਆ ਪ੍ਰਧਾਨ।
ਤੇ ਤੁਹਾਡੀ aam aadmi party ਕਿਵੇਂ ਭਿੰਨ ਹੈ ਕਾਂਗਰਸ ਨਾਲੋਂ? ਤੁਹਾਨੂੰ ਕੀ ਲੱਗਦਾ ਕਿ aam aadmi party ਇਕਜੁੱਟ ਹੈ?
ਆਮ ਆਦਮੀ ਪਾਰਟੀ 'ਚ ਅੰਦਰੂਨੀ ਤੌਰ 'ਤੇ ਕੋਈ ਕਲੇਸ਼ ਨਹੀਂ, ਨਵੀਂ ਪਾਰਟੀ ਆ ਅਤੇ ਉਹ ਹਾਈ ਕਮਾਂਡ 'ਚ ਉਹਨਾਂ ਦਾ ਪੂਰਾ ਵਿਸ਼ਵਾਸ ਆ ਅਤੇ ਹਾਈ ਕਮਾਂਡ ਦਾ ਸਾਰਿਆਂ 'ਤੇ ਕੰਟਰੋਲ ਆ।
ਜੀ। ਜੀ।
ਕਿਤੇ ਨਾ ਕਿਤੇ ਕੋਈ ਹੁੰਦੀ ਆ ਮਤਲਬ ਮਾੜੀ ਮੋਟੀ ਕਿਤੇ ਆਵਾਜ਼ ਬਾਹਰ ਆਉਂਦੀ ਆ ਤਾਂ ਹਾਈ ਕਮਾਂਡ ਉਹਨੂੰ ਬੜੇ ਢੰਗ ਨਾਲ ਟੈਕਲ ਕਰ ਲੈਂਦੀ ਆ।
ਜੀ।
ਸੋ ਮਤਲਬ ਇਕਜੁੱਟ ਹੈਗੇ ਨੇ ਤਾਂ ਹੀ ਚੱਲੀ ਜਾਂਦੇ ਨੇ।
ਜੀ।
ਆਉਣ ਵਾਲੀ election ਵੀ ਉਹ ਮਤਲਬ ਇਕਜੁੱਟ ਹੋ ਕੇ ਲੜ ਰਹੇ ਨੇ ਅਤੇ ਆਹ ਹੁਣ ਤੁਹਾਡੇ ਸਾਹਮਣੇ ਜਿਮਨੀ ਚੋਣਾਂ ਦੇ ਵਿੱਚ ਏਕਤਾ ਕਰਕੇ ਹੀ ਅੱਗੇ ਆਏ ਨੇ। ਅੱਜ ਤੱਕ ਫੁੱਟ ਦਾ ਕੋਈ ਬਿਆਨ ਸੁਣਿਆ ਨਹੀਂ ਕਿਤੇ। ਜਿਹੜੇ ਸੂਬਾ ਪ੍ਰਧਾਨ ਨੇ ਉਹ ਸਭ ਨਾਲ ਲੈ ਕੇ ਚੱਲ ਰਹੇ ਨੇ, ਮੁੱਖ ਮੰਤਰੀ ਸਾਹਿਬ ਨਾਲ ਲੈ ਕੇ ਚੱਲ ਰਹੇ ਆ। ਸੋ ਆਮ ਆਦਮੀ ਪਾਰਟੀ ਦਾ ਕੋਈ ਇਹਦੇ ਨਾਲ ਮੇਲ ਨਹੀਂ, ਕੋਈ ਇਹਦਾ ਮੁਕਾਬਲਾ ਨਹੀਂ। ਉਹ ਆਪੋ ਆਪਣੇ ਢੰਗ ਨਾਲ ਚੱਲ ਰਹੇ ਨੇ। ਉਹ ਸੱਤਾਧਾਰੀ ਪਾਰਟੀ ਆ, ਉਹ ਲੋਕਾਂ ਦੀ ਰੱਦ ਕੀਤੀ ਪਾਰਟੀ ਆ। ਹੁਣ ਜਿੰਨਾ ਚਿਰ ਲੋਕ ਰੱਦ ਨਹੀਂ ਕਰਦੇ ਤਾਂ ਓਨਾ ਚਿਰ ਤਾਂ ਅਪਰ ਹੈਂਡ ਆ ਆਮ ਆਦਮੀ ਪਾਰਟੀ ਦਾ।